ਜੀ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਮਣੀ ਮਾਨਸਾ ਵਾਲੇ ਚੈਨਲ ਦੇ ਨਾਲ। ਜੇਕਰ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਤੁਹਾਨੂੰ ਨਾ ਪੁਰਾਣੇ ਜ਼ਮਾਨੇ 'ਚ ਲੈ ਕੇ ਚੱਲਦੇ ਹਾਂ। ਨਵਾਂ ਤਾਂ ਤੁਸੀਂ ਹੁਣ ਹਰੇਕ ਹੀ ਦੇਖਦੇ ਆ, ਪੁਰਾਣੇ 'ਚ ਜਿਵੇਂ ਆਪਾਂ ਵਿਆਹ ਦੇਖਦੇ ਸੀ ਜਾਂ ਕਿਵੇਂ ਤਵੇ ਲਾ ਲੂ ਕੇ ਦੇਖਦੇ ਸੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਬਹੁਤ ਵਧੀਆ, ਹੋਰ ਠੀਕ ਹੋ ਜੀ?
ਅਤੇ ਤੁਸੀਂ ਐਂ ਦੱਸੋ ਵੀ ਆਹ ਤਿਆਰ ਕਿਵੇਂ ਕਰਦੇ ਹੋ? ਜਿਵੇਂ ਪੁਰਾਣੇ ਜ਼ਮਾਨੇ 'ਚ ਹੁਣ ਲੋਕ ਬਣਾਉਣਾ ਚਾਹੁੰਦੇ ਆ, ਜਿਨ੍ਹਾਂ ਤੋਂ ਨਹੀਂ ਬਣੀਆਂ, ਉਹ ਦੱਸੋ ਜੀ ਕਿਵੇਂ ਤਿਆਰ ਕਰਦੇ ਆਪਾਂ।
ਜੀ। ਪਹਿਲਾਂ ਤਾਂ ਸਾਰੇ ਦੋਸਤਾਂ ਦਾ ਧੰਨਵਾਦ ਜੋ ਆਪਾਂ ਨੂੰ ਦੇਖ ਰਹੇ ਆ, ਤੁਹਾਡਾ ਵੀ ਬਹੁਤ ਧੰਨਵਾਦ ਮਣੀ ਸਿੰਘ ਜੀ। ਤੇ ਤੁਹਾਨੂੰ ਪੁਰਾਣੇ ਜ਼ਮਾਨੇ ਕੈਸਟਾਂ ਵੀ ਵਿਆਹ ਕਿਵੇਂ ਬਣਦੇ ਸੀਗੇ, ਉਦੋਂ ਨਾ VCR ਹੁੰਦੇ, ਜਿਵੇਂ ਆਪਣੇ ਕੋਲ VCR ਪਿਆ, VCR ਲੈ ਕੇ ਆਉਂਦੇ ਲੋਕ, ਖੇਤਾਂ ਵੀ ਦੀ ਆਉਂਦੇ, ਕਿਵੇਂ ਲੈ ਕੇ ਆਉਂਦੇ।
ਅੱਛਾ ਜੀ।
ਉਹ ਆਪਣੇ ਕੋਲੇ ਅੱਜ ਕਿਸੇ ਨੇ ਵੀ ਵਿਆਹ ਦੀ ਕੈਸਟ ਤਿਆਰ ਕਰਾਉਣੀ ਹੋਵੇ, ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਕੈਸਟ ਨੂੰ ਖੋਲ੍ਹ ਕੇ ਇਹਦੇ ਵਿੱਚੋਂ ਰੇਤਾ ਕੱਢਦੇ ਹਾਂ। ਐਂ ਕੈਸਟ ਖੋਲ੍ਹ ਲੈਣੀ ਆ ਆਪਾਂ, ਇਹਨੂੰ ਖੋਲ੍ਹ ਕੈਸਟ, ਇਹ 'ਚੋਂ ਰੇਤਾ ਕੱਢਦੇ ਹਾਂ ਆਪਾਂ ਸਾਰਾ। ਆਹ ਦੇਖੋ, ਇਹਦੇ 'ਚ ਰੇਤਾ ਲੱਗਿਆ ਹੁੰਦਾ ਤੇ ਇਹਦੇ 'ਚ ਰੇਤਾ ਕੱਢਿਆ ਹੋਇਆ, ਕੈਸਟ 'ਚੋਂ ਕੱਢਿਆ ਹੋਇਆ ਰੇਤਾ, ਇਹ ਸਾਫ਼ ਕਰੀ ਹੋਈ ਹੈ ਕੈਸਟ ਦੇ, ਕਿੰਨੀ ਸਾਫ਼ ਕਰੀ ਹੈ। ਇਹਨੂੰ ਸਾਫ਼ ਕਰਕੇ VCR ਰਾਹੀਂ ਪੈਨ ਡਰਾਈਵ ਬਣਾਉਣੇ ਆ ਆਪਾਂ, ਉਧਰ ਵੀ ਪੈਨ ਡਰਾਈਵ ਬਣਾਉਂਦੇ ਆ। ਤੇ ਆਪਣੀ ਪਾਰਸਲ ਵੀ ਆਪਣੇ ਕੋਲੇ ਆਉਂਦੇ ਆ, ਆਪਾਂ ਭੇਜਦੇ ਵੀ ਆ ਵਾਧੂ। ਹਾਂ, ਦੂਜੀ ਗੱਲ, ਉਸ ਤੋਂ ਬਾਅਦ ਦੌਰ ਆਇਆ DVC ਕੈਸਟਾਂ ਦਾ। ਦੇਖੋ, ਇਹਨਾਂ ਦਾ ਦੌਰ ਆਇਆ, DVD ਕੈਸਟਾਂ ਦਾ ਦੌਰ ਆਇਆ। ਇਹਨਾਂ ਕੈਸਟਾਂ ਦੇ ਨਾਲ ਬਈ ਲੋਕਾਂ ਨੇ ਚਲੋ ਵਧੀਆ ਉਹ ਕਰਿਆ। ਹੁਣ ਵੀ ਆਪਾਂ ਇਹਨਾਂ ਦਾ ਕੰਮ ਕਰਦੇ ਹਾਂ, ਮਤਲਬ ਵੀ ਇਹਨੂੰ ਵੀ ਚਿੱਪ ਵਿੱਚ ਪਾਉਣੇ ਆ, ਇਹ ਵੀ ਬਣਾਉਣੇ ਆ, ਠੀਕ ਹੈ ਜੀ। ਤੀਜੀ ਗੱਲ ਆ ਗਈ, ਫਿਰ ਉਦੋਂ ਦੌਰ ਆਇਆ DVD ਤਵਿਆਂ ਦਾ, DVD ਆਈਆਂ ਤੇ ਸੀਡੀਆਂ ਵੀ ਆਈਆਂ। ਇਹਦਾ ਆਪਣੇ ਵਿੱਚ ਪਤਾ ਕੀ ਦਿੱਕਤ ਆਉਂਦੀ ਹੈ, ਵੱਡੀ ਸਮੱਸਿਆ, ਕਈ ਵਾਰ ਕਿਸੇ ਦਾ ਵਿਆਹ ਰੁਕ ਜਾਂਦਾ ਦੂਰ ਜਾ ਕੇ, ਉਹ ਰੁਕ ਜਾਂਦਾ ਕਿ ਮਤਲਬ ਵੀ ਸਕ੍ਰੈਚ ਮਾਰਨ ਲੱਗ ਜਾਂਦੀ ਹੈ।
ਅੱਛਾ ਬਾਈ ਜੀ।
ਉਹਦੇ ਆਪਣੇ ਕੋਲ ਇਲਾਜ ਹੈਗਾ, ਦੇਖੋ ਆਪਣੇ ਕੋਲ ਚੱਲੀ ਜਾਂਦਾ, ਵਿਆਹ ਲੱਗਿਆ ਕਿਸੇ ਬਾਈ ਦਾ ਵੀ, ਇਹ ਯਾਨੀ ਕਿ ਆਪਣੇ ਕੋਲ ਇਲਾਜ ਹੈਗਾ ਵੀ ਜੇ ਕਿਸੇ ਦਾ ਵਿਆਹ ਮਗਰ ਰੁਕਦਾ ਹੈ ਤੇ ਉਹਦਾ ਇਲਾਜ ਕਰ ਦਿਆਂਗੇ ਆਪਾਂ, ਠੀਕ ਕਰ ਦਿਆਂਗੇ ਉਹਨੂੰ ਆਪਾਂ, ਕੁਛ ਹੈਗਾ ਆਪਣੇ ਕੋਲੇ। ਤੇ ਬਾਕੀ VCR ਚੱਲ ਰਿਹਾ, ਤੁਸੀਂ ਦੇਖ ਹੀ ਰਹੇ ਹੋ, ਆਹ VCR ਦੇਖੋ। ਤੇ ਇਹ ਤੋਂ ਬਾਅਦ ਦੇ ਵਿੱਚ ਆਪਾਂ DVC ਕੈਸਟਾਂ ਵੀ ਲਾਉਣੀਆਂ ਨੇ, ਆਉਂਦੇ ਪਾਰਸਲ ਵੀ ਆਉਂਦੇ ਆਪਣੇ ਕੋਲ, ਹੈ ਨਾ। ਤੇ
ਅੱਛਾ ਜੀ। ਵੀ ਮੰਨ ਜਾ ਔਨਲਾਈਨ ਕਿਤੇ ਵੀ ਮੰਗਵਾਉਣਾ, ਕਿਸੇ ਵੀ ਪੁਰਾਣੇ ਤੁਸੀਂ ਭੇਜ ਸਕਦੇ ਹੋ?
ਹਾਂ ਹਾਂ ਵੀ 8 ਦਿਨ ਲੱਗ ਜਾਂਦੇ ਆ ਜੇ ਦੂਰ ਹੈ, ਨੇੜੇ ਆਪਣਾ 6 ਦਿਨ ਲੱਗ ਜਾਂਦੇ ਆਪਾਂ ਨੂੰ, 5-6 ਦਿਨ ਆਪਾਂ ਕਿਤੇ ਮਰਜ਼ੀ ਭੇਜ, ਕੋਈ ਮੰਗਾ ਸਕਦਾ। ਤੇ
ਐਂ ਦੱਸ ਦਿਓ ਇਹਦਾ ਵੀ ਡਿਸਕਾਊਂਟ ਕਿੰਨਾ ਕਰੋਗੇ?
ਡਿਸਕਾਊਂਟ ਦੇਖੋ, ਜੇ ਤਾਂ ਕੋਈ ਬਣਾਉਂਦਾ ਚਾਰ ਕੈਸਟਾਂ ਜਾਂ ਪੰਜ, ਆਪਾਂ ਉਹ ਜਿਹਾ ਉਹਨੂੰ ਡਿਸਕਾਊਂਟ ਕਰ ਦਿਆਂਗੇ।
ਅੱਛਾ ਬਾਈ ਜੀ।
ਸ਼ੇਅਰ ਕਰੂਗਾ ਆਪਣੀ, ਜਿੰਨੀ ਆਪਣੀ ਚੈਨਲ ਨੂੰ ਸ਼ੇਅਰ ਕਰੂਗਾ, ਆਪਣੀ ਮੂਵੀ ਸ਼ੇਅਰ ਕਰੂਗਾ, ਉਹਨੂੰ ਉਹ ਜਿਹਾ ਡਿਸਕਾਊਂਟ ਦੇਵਾਂਗੇ ਆਪਾਂ ਬੰਦੇ ਨੂੰ, ਵੱਧ ਤੋਂ ਵੱਧ ਉਹ ਕਰਾਂਗੇ।
ਠੀਕ ਹੈ ਜੀ। ਅੱਛਾ।
ਤੇ ਬਾਕੀ ਤੁਸੀਂ ਆਪਣੀ ਸਫਾਈ ਦੇਖਿਓ, ਵੱਡੀ ਗੱਲ ਤਾਂ ਸਫਾਈ ਦੀ ਹੈ ਨਾ, ਵੀ ਆਹ ਕੈਸਟ ਕਿੰਨੀ ਵੀ ਪੁਰਾਣੀ ਟੁੱਟੇ ਹੋਣਾ, ਦੇਖਾ ਬਾਡੀਆਂ ਨਾ, ਕਈ ਵਾਰ ਕੀ ਹੁੰਦਾ ਨਾ, ਇਹ ਟੁੱਟੀਆਂ ਆ ਜਾਂਦੀਆਂ, ਇਹਦੀ ਬੋਡੀ, ਇਹ ਬੋਡੀ ਜਿਹੜੀ ਸਾਰੀ ਟੁੱਟੀ ਆ ਜਾਂਦੀ ਹੈ।
ਹਾਂਜੀ। ਅੱਛਾ ਬਾਈ ਜੀ।
ਬੋਡੀ ਜੋ ਟੁੱਟੀ ਆ ਜੇ, ਫਿਰ ਇਹਦੇ ਵਿੱਚ ਵੀ ਆਪਾਂ ਨਵੀਂ ਤਿਆਰ ਕਰ ਦਿੰਦੇ ਹਾਂ ਇਹਨੂੰ, ਰਿਪੇਅਰ ਕਰ ਦਿੰਦੇ ਹਾਂ ਇਹਦੀ, ਰਿਪੇਅਰ ਕਰਕੇ ਦੁਬਾਰਾ ਇਹਨੂੰ ਲਾ ਦਿੰਦੇ ਹਾਂ।
ਅੱਛਾ, ਮੰਨ ਕੇ ਰਿਪੇਅਰ ਕਰ ਦਿੰਦੇ ਹੋ?
ਵੀ ਆਪਾਂ ਉੱਥੇ ਮਤਲਬ ਇਹਦਾ ਫੀਤਾ ਹੁੰਦਾ, ਇਹਦੇ 'ਚ ਆਹ ਲੱਗਿਆ ਫੀਤਾ ਲੱਗਿਆ ਇਹ 'ਚ, ਇਹਨੂੰ ਫੀਤਾ ਕਹਿੰਦੇ ਆ।
ਅੱਛਾ ਜੀ। ਅੱਛਾ ਜੀ।
ਹੋਰ ਵੀ ਵੈਸੇ ਹੋਰ ਕੁਛ ਕਹਿੰਦੇ ਨੇ, ਵੈਸੇ ਆਪਾਂ ਆਮ ਪੰਜਾਬੀ ਫੀਤਾ ਕਹਿੰਦੇ ਹਾਂ ਆਪਾਂ।
ਅੱਛਾ ਜੀ।
ਇਹ ਫੀਤੇ ਦਾ ਵੀ ਇਲਾਜ ਆਪਣੇ ਕੋਲ ਹੈਗਾ, ਇਹਨੂੰ ਠੀਕ ਕਰਦੇ ਹਾਂ ਆਪਾਂ। ਇਹ ਵੀ ਆਪਾਂ ਕੋਈ ਐਡੀ ਸਮੱਸਿਆ ਨਹੀਂ ਦੀ, ਜੇ ਟੁੱਟਿਆ ਹੋਇਆ ਬੰਦੇ ਦਾ ਇਹ ਵੀ ਸਹੀ ਕਰਦੇ ਹਾਂ, ਠੀਕ ਹੈ।
ਅੱਛਾ ਜੀ।
ਤੇ ਬਾਕੀ ਆਪਾਂ ਪਤਾ ਲੱਗਿਆ ਅਗਲੇ ਨੂੰ ਮੌਕੇ ਤੇ ਪਤਾ ਲੱਗਦਾ ਹੈ, ਹੁਣ ਤਾਂ ਕੀ ਪਤਾ ਲੱਗਣਾ ਹੈ ਨਾ, ਵੀ ਆਪਾਂ ਵਧੀਆ ਕਰਕੇ ਦੇਵਾਂਗੇ ਕੰਮ ਇਹ।
ਕਿਰਾਂ ਬਾਈ ਨੂੰ ਤੁਸੀਂ ਇੱਕ ਵਾਰੀ ਮੌਕਾ ਜ਼ਰੂਰ ਦਿਓ ਅਤੇ ਆਪਾਂ ਬਾਈ ਦਾ ਨੰਬਰ ਸਕਰੀਨ 'ਤੇ ਪਾ ਦਾਂਗੇ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਜੇ ਕਿਸੇ ਵੀ ਭਰਾ ਨੇ ਔਨਲਾਈਨ ਆਰਡਰ ਮੰਗਵਾਉਣਾ ਹੋਵੇ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਜੇ ਕੋਈ ਚਾਰ ਮੰਨ ਕੇ ਚੱਲ ਕੈਸਟਾਂ ਬਣਾਉਂਦਾ ਤਾਂ ਉਹਨੂੰ ਡਿਸਕਾਊਂਟ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰਕੇ ਆ ਜਿਓ, ਠੀਕ ਹੈ ਬਾਈ ਜੀ। ਬਾਈ ਦੱਸੋ ਹੁਣ ਇਹਦੀ ਜਾਣਕਾਰੀ ਮਿਕਸਿੰਗ ਵਾਲੇ।
ਹਾਂ, ਇਹ ਨਾ ਆਪਾਂ ਮਿਕਸਿੰਗ ਵੀ ਕਰਦੇ ਆਂਗੇ, ਠੀਕ ਹੈ ਜੀ, ਸਿਨੇਮੈਟਿਕ ਵੀ ਕਰਦੇ ਹਾਂ, ਮਤਲਬ ਵੀ ਸਾਰੇ ਜਿਵੇਂ ਵੀ ਟੀਜ਼ਰ ਹੋ ਗਿਆ ਤੇ ਹਾਈਲਾਈਟ ਹੋ ਗਿਆ, ਸਾਰਾ ਕਰਕੇ ਬਈ ਆਪਾਂ ਬਣਾ ਕੇ ਦਿੰਦੇ ਹਾਂ।
ਅੱਛਾ।
ਮਿਕਸਿੰਗ ਦਾ ਕੰਮ ਵਧੀਆ ਕਰਦੇ ਹਾਂ, ਸਟੂਡੀਓ ਵੀਰਾਂ ਵਾਸਤੇ ਇਹ।
ਅੱਛਾ ਜੀ।
ਤੇ ਸਟੂਡੀਓ ਵੀਰ ਵੀ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਨ, ਕਿਉਂ ਸਟੂਡੀਓ ਵੀਰਾਂ ਨਾਲ ਹੀ ਹੈ ਮੇਰਾ ਸਾਰਾ ਸਿਸਟਮ।
ਅੱਛਾ ਜੀ।
ਤੇ ਜੇ ਸਟੂਡੀਓ ਵੀਰ ਆਉਣਗੇ ਤਾਂ ਤਾਂ ਹੀ ਆਪਣਾ ਸਾਰਾ ਕੁਛ ਆਉਣਾ ਹੈ ਨਾ, ਉਹਨਾਂ ਨਾਲ ਹੀ ਚੱਲਣਾ ਆਪਣਾ ਕੰਮ। ਤੇ ਬਾਕੀ ਸਟੂਡੀਓ ਵੀਰਾਂ ਨੂੰ ਇਹ ਵੀ ਇਹ ਕੈਸਟਾਂ ਸਟੂਡੀਓ ਵੀਰ ਵੀ ਭੇਜ ਸਕਦੇ ਨੇ ਸਾਰੇ ਮੈਨੂੰ ਵੀਰ ਕਿਤੇ ਹੀ ਬੈਠੇ ਨੇ, ਤੇ DVC cassette ਭੇਜ ਸਕਦੇ ਆ, CD ਕੋਈ ਆਪਣੀ ਕੋਈ ਤਵਾ ਸਕਰੈਚ ਮਾਰਦਾ ਉਹ ਵੀ ਮੈਨੂੰ ਸਟੂਡੀਓ ਵੀਰ ਭੇਜ ਸਕਦੇ ਆ, ਕਿਤੋਂ ਵੀ ਭੇਜ ਸਕਦੇ ਆ, ਪਾਰਸਲ ਭੇਜ ਆਪਣੇ ਕੋਲੇ ਆਉਂਦੇ ਪਾਰਸਲ, ਆਹ ਇੱਕ ਪਾਰਸਲ ਆਇਆ ਪਿਆ ਹੈਗਾ। ਤੇ
ਜੇਕਰ ਮੰਨ ਕੇ ਚੱਲੋ ਬਾਈ ਨੇ ਪੁਰਾਣੀ ਯਾਦਗਾਰ ਇੱਕ ਤਿਆਰ ਕਰਤੀ ਹੈ ਨਾ ਬਾਈ, ਆਪਾਂ ਪੁਰਾਣੀ ਯਾਦਗਾਰ ਹੀ ਕਹਿ ਸਕਦੇ ਇਹਨੂੰ।
ਹਾਂ, ਪੁਰਾਣੀ ਪੁਰਾਣੀ ਜੀ,
ਅਤੇ ਇੱਕ ਵਾਰੀ ਬਾਈ ਨੂੰ ਮੌਕਾ ਦਿਓ, ਮੰਨ ਕੇ ਦੇਖਣ 'ਚ ਇੱਕ ਅੱਧੇ ਵੀਰ ਕੋਲ ਹੀ ਹੋਊਗੀ, ਮੰਨ ਕੇ ਚੱਲ ਘਾਟ ਗਿਆ ਇਹ।
ਹਾਂ ਵੀ ਘੱਟ ਗਈਆਂ ਹੈਗੀਆਂ, ਘੱਟ ਗਈਆਂ, ਰੱਖੀ ਬੈਠੇ ਆ ਵਿੱਚ ਬਹੁਤ ਯਾਦਗਾਰ ਰੱਖੀ ਬੈਠੇ ਆ, ਪਰ ਵੀ ਉਹ ਘੱਟ ਰਿਹਾ ਕੰਮ, ਪਹਿਲਾਂ ਜਿੰਨਾ ਕੰਮ ਨਹੀਂ ਰਿਹਾ, ਹੁਣ ਬਹੁਤ ਘੱਟ ਹੈ, ਘੱਟ ਮਿਲਦੀ ਹੈ ਚੀਜ਼ ਹੁਣ ਇਹ।
ਹਾਂਜੀ। ਓਕੇ ਬਾਈ।
ਪਹਿਲਾਂ ਬਹੁਤ ਸੀਗਾ।
ਇੱਕ ਗੱਲ ਹੋਰ ਦੱਸ ਦਿਓ ਤੁਸੀਂ, ਅਤੇ ਤੁਸੀਂ PC ਦੇ ਨਾਲ ਨਾਲ ਹੋਰ ਕੀ ਕੰਮ ਕਰਦੇ ਹੋ ਤੁਸੀਂ ਦੱਸ ਦਿਓ।
ਹਾਂਜੀ, ਹਾਂ, ਪੀਸੀ ਵਾਲੇ ਨੇ ਇੱਕ ਆਪਣੇ ਸਾਡੇ ਵੀਰ ਸਟੂਡੀਓ ਨੂੰ ਦਿੱਕਤ ਆਉਂਦੀ ਹੈ ਭਰਾਵਾਂ ਨੂੰ ਵਿੰਡੋ ਦੀ। ਆਪਾਂ ਵਿੰਡੋ ਕਰਦੇ ਹਾਂ, ਮਤਲਬ ਵੀ ਉੱਥੇ ਜਾ ਕੇ ਕਰਕੇ ਆਵਾਂਗੇ ਸਟੂਡੀਓ ਦੇ ਕੋਲ ਇੱਕ ਬਹਿ ਕੇ, ਵੀ ਉਹਨਾਂ ਨੂੰ ਇੱਥੇ ਪੀਸੀ ਜਾ ਕੇ ਲਿਆਉਣ ਦੀ ਲੋੜ ਨਹੀਂ, ਆਪਾਂ ਉੱਥੇ ਜਾ ਕੇ ਬਹਿ ਕੇ, ਸਟੂਡੀਓ ਹੋਵੇ ਭਾਵੇਂ ਕੋਈ ਵੀਰ ਹੋਵੇ, ਕੋਈ ਘਰੇ ਕੰਪਿਊਟਰ ਰੱਖੀ ਬੈਠਾ ਹੈ, ਤੇ ਆਪਾਂ ਵਿੰਡੋ ਉੱਥੇ ਕਰਕੇ ਆਵਾਂਗੇ ਉਹਦੀ ਆਪ ਜਾ ਕੇ, ਤੇ ਉਹਦੀ ਵਿੰਡੋ ਕਰਾਂਗੇ, ਸਾਰੇ ਸੌਫਟਵੇਅਰ ਜਿੰਨੇ ਵੀ ਹੋਣਗੇ ਸਾਰੇ ਚੜਾ ਕੇ ਆਵਾਂਗੇ।
ਅੱਛਾ ਜੀ।
ਤੇ ਹਾਂ, ਇਹ ਬਸ ਬਾਕੀ
ਬਾਈ ਤੁਸੀਂ ਸਫਾਈ ਵੀ ਦੇਖ ਸਕਦੇ ਹੋ, ਜਿਵੇਂ ਆ ਤਿਆਰ ਹੋਈ ਜਾਂਦੀਆਂ।
ਹਾਂ ਕੈਸਟਾਂ ਤਿਆਰ ਹੋ ਜਾਂਦੀਆਂ, ਉਹ ਲੱਗੀ ਪਈ ਹੈਗੀ ਆਪਣੀ, ਤਵਾ ਲੱਗਿਆ ਹੋਇਆ ਸੀ, ਸੀੜੀ ਲੱਗੀ ਪਈ ਹੈ। ਸੀੜੀ ਦੇਖੋ ਇਹਦਾ ਕਿੰਨਾ ਖਰਾਬ ਸੀਗੀ ਸੀੜੀ, ਦੇਖੋ ਬੁਰਾ ਹਾਲ ਹੈ ਸੀੜੀ ਦਾ ਇਹਦਾ ਇੰਨੇ ਜੱਜ ਕੇ। ਤੇ ਹੋਰ ਵੀ ਤੁਹਾਨੂੰ ਦਿਖਾ ਦਿਆਂ ਸੀੜੀਆਂ ਦਾ ਹੋਣਗੀਆਂ ਪਈਆਂ ਹੋਣਗੀਆਂ, ਪਰ ਵੀ ਹਾਂ ਇਹ ਸਫਾਈ ਹੈ, ਆਹ ਆਪਾਂ ਬਣਾ ਰਹੇ ਹੈਗੇ ਆ ਜੀ, ਚੱਲੀ ਜਾਂਦਾ ਕੰਮ ਇਹਨਾਂ ਦਾ, ਮਤਲਬ ਵਿਆਹ ਦੇ ਕੈਸਟਾਂ ਦਾ।
ਤੁਸੀਂ ਸਫਾਈ ਚੈੱਕ ਕਰੋ ਪਹਿਲਾਂ ਤਾਂ ਬਾਈ ਦੀ।
ਤੇ ਵੀ ਤੁਹਾਨੂੰ ਇੱਕ ਮਿੰਟ HD ਬਣਾਉਣੇ ਆ, ਫੁੱਲ HD ਬਣਾਉਣੇ ਆ ਆਪਾਂ, ਠੀਕ ਹੈ।
ਅੱਛਾ ਜੀ।
ਤੇ ਫੁੱਲ ਸਫਾਈ ਹੈ, HD, full HD ਬਣਾਉਣੇ ਆ, ਠੀਕ ਹੈ।
ਦੇਖੋ ਤੁਸੀਂ ਜੇ ਵੀਡੀਓ ਦੇਖੋ ਕਿੰਨੀ ਸਾਫ਼ ਕਰਤੀ ਬਾਈ ਨੇ।
ਹਾਂ, ਤੇ ਇਹ ਨਾ ਜੇ ਡਾਟੇ ਤੇ ਲੱਗੀ ਹੋਈ ਹੈ, ਇਹ ਚੱਲਦੀ ਘੱਟ ਹੁੰਦੀ ਨਾ, ਕਿਉਂ ਮਤਲਬ PC load ਲੈਂਦਾ ਹੁੰਦਾ ਤੇ ਜਦੋਂ ਭਾਰੀ ਡਾਟਾ ਹੋ ਜਾਏ ਨਾ, PC load ਲੈਂਦਾ ਇਹਦੇ ਕਰਕੇ, ਉਹ ਤਾਂ ਕਰਕੇ ਇਹ ਘੱਟ ਚੱਲਦੀ ਹੁੰਦੀ ਹੈ।
ਅੱਛਾ ਜੀ। ਠੀਕ ਹੈ।
ਸਿਨੇਮੈਟਿਕ ਦਾ ਵੀ ਕੰਮ ਹੈਗਾ ਆਪਣੇ ਕੋਲ, ਵਧੀਆ ਕੰਮ ਹੈ ਸਾਰੇ ਦਾ।
ਓਕੇ ਬਾਈ।
ਹਾਂਜੀ।
ਹਾਂਜੀ ਬਾਈ, ਤੁਸੀਂ ਐਂ ਦੱਸੋ, ਇਹਦੇ ਨਾਲ ਨਾਲ ਤੁਸੀਂ ਹੋਰ ਕੀ ਕੰਮ ਕਰਦੇ ਹੋ, ਕੋਈ ਖੇਤੀਬਾੜੀ ਦਾ ਜਾਂ ਘਰ ਦਾ ਕੋਈ ਮਾਨੇ ਪਸ਼ੂ ਡੰਗਰ ਦਾ?
ਹਾਂ, ਆਪਾਂ ਸਾਰਾ ਕੰਮ ਕਰਦੇ ਵੀਰੇ। ਇਹਦਾ ਆਪਣਾ ਸਾਈਡ ਧੰਦਾ ਹੈਗਾ, ਖੇਤੀ ਵੀ ਕਰਦਾ ਆਪਾਂ ਤੇ ਵੀ ਪਸ਼ੂ ਡੰਗਰ ਵੀ ਸਾਂਭਦੇ ਆ, ਵਧੀਆ ਦੁੱਧ ਦੱਧ ਪਾਉਣੇ ਆ, ਤੇ ਇਹ ਆਪਣਾ ਸਾਈਡ ਧੰਦਾ ਹੈਗਾ, ਠੀਕ ਹੈ।
ਅੱਛਾ ਜੀ। ਅੱਛਾ ਜੀ। ਠੀਕ ਹੈ ਬਾਈ ਜੀ।
ਇਹ ਸਾਈਡ ਧੰਦਾ ਇਹ ਹੈ ਬਈ ਲੋਕ।